ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਅਪਨੇ ਜਨ ਕਾ ਪਰਦਾ ਢਾਕੈ। ਅਪਨੇ ਸੇਵਕ ਕੀ ਸਰ ਪਰ ਰਾਖੈ। ਅਪਨੇ ਦਾਸ ਕੋ ਦੇ ਬਡਾਈ। ਅਪਨੇ ਸੇਵਕ ਕੋ ਨਾਮ ਜਪਾਈ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਲੜੀਵਾਰ ਵਿਚਾਰਾਂ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੈ। ਜਿਹੜਾ ਇਨਸਾਨ ਰੱਬ ਦੇ ਨਾਲ ਮੁਹੱਬਤ ਪਾ ਲੈਂਦਾ ਹੈ, ਰੱਬ ਨੂੰ ਯਾਦ ਕਰਦਾ ਹੈ, ਰੱਬ ਦੀ ਹੁਕਮ ਦੇ ਅਨੁਸਾਰ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਹੈ, ਸਤਿਗੁਰੂ ਉਹਦੇ ਸਾਰੇ ਪਰਦੇ ਕੱਜ ਲੈਂਦੇ ਨੇ। ਦੁਨੀਆ ਦੇ ਵਿੱਚ ਜੋ ਰੱਬ ਨੇ ਦੁਨੀਆ ਬਣਾਈ ਹੈ, ਇਹ ਨਹੀਂ ਆਖਿਆ ਜਾ ਸਕਦਾ ਕਿ ਇਨਸਾਨ ਪੂਰਾ ਹੈ। ਜਦੋਂ ਤੱਕ ਰੱਬ ਦਾ ਨਾਂ ਨਹੀਂ ਹੈ, ਸਤਿਗੁਰੂ ਕਹਿੰਦੇ ਇਹ ਅਧੂਰਾ ਹੈ। ਪਰ ਜਦੋਂ ਸਵਾਸ ਤਿਆਗ ਜਾਂਦਾ ਇਨਸਾਨ, ਉਦੋਂ ਕਹਿ ਦਿੰਦੇ ਕਿ ਇਨਸਾਨ ਪੂਰਾ ਹੋ ਗਿਆ। ਵੈਸੇ ਤਾਂ ਸਾਰੀ ਜ਼ਿੰਦਗੀ ਇਹ ਪੂਰਾ ਹੁੰਦਾ ਨਹੀਂ ਹੈ।
ਹੁਣ ਸਤਿਗੁਰੂ ਕਹਿੰਦੇ ਨੇ ਇਹਦੀ ਸੰਪੂਰਨਤਾ, ਪੂਰਾ ਹੋਣਾ ਰੱਬ ਦੀ ਗੋਦ ਦੇ ਵਿੱਚ ਸਮਾ ਕੇ ਹੋ ਸਕਦਾ ਹੈ, ਪਰ ਜ਼ਿੰਦਗੀ ਦੇ ਵਿੱਚ ਵਿਚਰਦੇ ਹਾਂ, ਚੱਲਦਿਆਂ ਹੋਇਆਂ ਗੁਨਾਹ ਪਾਪ ਜੋ ਹੁੰਦੇ ਨੇ, ਅਸੀਂ ਜੋ ਕਰਦੇ ਹਾਂ, ਸਤਿਗੁਰੂ ਉਹਨਾਂ 'ਤੇ ਪਰਦਾ ਪਾ ਦਿੰਦੇ ਨੇ। ਪਰਦੇ ਦਾ ਭਾਵ ਸਤਿਗੁਰੂ ਸਾਡੇ 'ਤੇ ਰਹਿਮਤਾਂ ਕਰ ਦਿੰਦੇ ਨੇ। ਆਪਣੇ ਜਨ ਕਾ ਪਰਦਾ ਢਾਕ, ਸੇਵਕ ਕੀ ਸਰ ਪਰ ਰਾਖੈ, ਆਪਣੇ ਸੇਵਕ ਕੀ ਸਰ ਪਰ ਰਾਖੈ। ਫਿਰ ਆਪਣੇ ਸੇਵਕ ਦੀ ਸਰ ਤੇ ਮੰਨ ਲਓ ਹਰ ਵਕਤ ਉਹਦੀ ਲਾਜ ਰੱਖਦੇ ਨੇ। ਤੱਤੀ ਵਾ ਵੀ ਆਪਣੇ ਸੇਵਕ ਨੂੰ ਨਹੀਂ ਲੱਗਣ ਦਿੰਦੇ। ਆਪਣੇ ਦਾਸ ਕੋ ਦੇ ਵਡਿਆਈ। ਹੁਣ ਜਿਹਦੇ ਸਤਿਗੁਰਾਂ ਨੇ ਪਰਦੇ ਕੱਜ ਲਏ ਨੇ ਅਤੇ ਜਿਹਤੇ ਸਤਿਗੁਰੂ ਮਿਹਰਬਾਨ ਹੋ ਗਏ ਨੇ, ਲਾਜ਼ਮੀ ਹੈ ਉਸ ਪਿਆਰੇ ਦੀ ਵਡਿਆਈ ਹੋਣੀ, ਉਸ ਪਿਆਰੇ ਨੂੰ ਦੁਨੀਆ ਨੇ ਜਾਣਨਾ, ਦੁਨੀਆ ਦੇ ਵਿੱਚ ਮਹਿਮਾ ਹੋਣੀ, ਇਹ ਰੱਬ ਦੀ ਕਿਰਪਾ ਹੈ। ਹੁਣ ਉਸ ਪਿਆਰੇ ਦੀ ਵਡਿਆਈ ਹੋ ਰਹੀ ਹੈ, ਇਹ ਪਰਮਾਤਮਾ ਨੇ ਮਾਣ ਬਖਸ਼ੀ ਹੈ, ਪਰਮਾਤਮਾ ਨੇ ਵਡਿਆਈ ਬਖਸ਼ੀ ਹੈ। ਕਿਉਂ? ਕਿਉਂਕਿ ਉਹਨੇ ਰੱਬ ਦੇ ਨਾਲ ਮੁਹੱਬਤ ਪਾਈ, ਆਪਣੇ ਸੇਵਕ ਕੋ ਨਾਮ ਜਪਾਈ। ਜਿਵੇਂ ਇਹਦਾ ਸਟੈਪ ਬਾਈ ਸਟੈਪ ਇਹਦਾ ਅਭਿਆਸ ਵੱਧਦਾ ਜਾਂਦਾ ਹੈ ਕਿ ਇੱਕ ਰੈਂਕ, ਦੂਜਾ ਰੈਂਕ, ਤੀਜਾ, ਜਿਉਂ-ਜਿਉਂ ਤਰੱਕੀਆਂ ਹੁੰਦੀਆਂ ਨੇ ਇਹਦੇ ਰੈਂਕ ਵੱਧਦੇ ਜਾਂਦੇ ਨੇ। ਤਾਂ ਰੱਬ ਦੇ ਨਾਂ 'ਤੇ ਵੀ ਇੱਦਾਂ ਹੀ ਆ ਭਾਈ, ਰੱਬ ਦੇ ਦਰ 'ਤੇ ਵੀ ਇੱਦਾਂ ਹੀ। ਜਿਉਂ-ਜਿਉਂ ਸਤਿਗੁਰੂ ਮਿਹਰਬਾਨ ਹੁੰਦੇ ਜਾਂਦੇ, ਇਹਨੂੰ ਰਸ ਆਈ ਜਾਂਦਾ, ਜਿਉਂ-ਜਿਉਂ ਜਪੀ ਜਾਂਦਾ, ਤਿਉਂ-ਤਿਉਂ ਸਤਿਗੁਰੂ ਮਿਹਰਬਾਨ ਹੁੰਦੇ ਨੇ, ਫਿਰ ਉਹਦਾ ਸਿਮਰਨ ਆਪਣੇ ਆਪ ਚੱਲਦਾ ਹੈ। ਆਪਣੇ ਸੇਵਕ ਕੋ ਨਾਮ ਜਪਾਏ, ਆਪਣੇ ਪਿਆਰੇ ਤੋਂ ਫਿਰ ਸਤਿਗੁਰੂ ਆਪ ਨਾਮ ਜਪਾਉਂਦੇ ਨੇ ਤੇ ਆਪਣੇ ਸੇਵਕ ਕੀ ਆਪ ਪਤ ਰਾਖੈ। ਹੁਣ ਆਪਣੇ ਪਿਆਰੇ ਦੀ ਸਤਿਗੁਰੂ ਪੱਤ ਫਿਰ ਆਪ ਰੱਖਦੇ ਨੇ। ਜਿੱਥੇ ਮਰਜ਼ੀ ਇਨਸਾਨ ਹੋਵੇ, ਉਹਦੀ ਪੱਤ ਰੱਖਦੇ ਨੇ ਰੱਬ ਜੀ, ਪਰਮਾਤਮਾ ਜੀ ਕਿਰਪਾ ਕਰਦੇ ਨੇ। ਜਿਸ ਤਰ੍ਹਾਂ ਭਾਈ ਕਟਾਰੂ ਜੀ ਹੋਏ ਨੇ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਉਹਦਾ ਪ੍ਰੇਮ ਸੀ। ਰਾਜ ਦਰਬਾਰੇ ਦੇ ਵਿੱਚ ਇਹਨਾਂ ਨੂੰ ਮੋਦੀ ਖਾਨਾ ਕਹਿ ਲਈਏ, ਉੱਥੇ ਇਹਨਾਂ ਦੀ ਡਿਊਟੀ ਲੱਗੀ। ਗੁਰੂ ਘਰ ਜਾਂਦਾ ਸੀ, ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਜਾਂਦਾ ਸੀ। ਸਤਿਗੁਰਾਂ ਨੇ ਕਿਹਾ ਸੀ, ਭਾਈ ਤੂੰ ਗਲਤ ਕੰਮ ਨਹੀਂ ਕਰਨਾ, ਦਸਾਂ ਨਹੁੰਆਂ ਦੀ ਕਿਰਤ ਕਰੀਂ। ਇਹਦੇ ਵਿੱਚ ਹੀ ਸਤਿਗੁਰਾਂ ਨੇ ਬੜੀਆਂ ਕਰਮ ਨਿਵਾਜ਼ੀਆਂ ਕਰਨੀਆਂ ਨੇ। ਉੱਦਾਂ ਹੀ ਹੈ, ਹੁਣ ਜਦੋਂ ਉੱਥੇ ਰਸਦ ਬਾਣੀ ਆ ਰਹੀ ਹੈ ਤਾਂ ਉੱਦਾਂ ਉਹ ਵੰਡ ਰਹੇ ਹੈ, ਤਾਂ ਜਿਹੜੇ ਨਾਲ ਦੇ ਨੇ ਤਾਂ ਉਹਨਾਂ ਨੂੰ ਤਕਲੀਫ ਹੁੰਦੀ ਹੈ ਕਿ ਹੁਣ ਅਸੀਂ ਜੋ ਇੱਥੋਂ ਖਾਂਦੇ ਸੀ ਮਾਲ, ਤਾਂ ਉਹ ਕਿੱਦਾਂ ਖਾਈਏ? ਇਹ ਤਾਂ ਪੂਰਾ ਪੂਰਾ ਤੋਲਦਾ, ਘੱਟ ਕਿਸੇ ਨੂੰ ਤੋਲਦਾ ਨਹੀਂ ਹੈ। ਘੱਟ ਤੋਲੇਗਾ ਤਾਂ ਸਾਡੇ ਕੋਲ ਬਚੇਗਾ, ਤਾਂ ਅਸੀਂ ਖਾ ਸਕਾਂਗੇ। ਤਾਂ ਉਹਨਾਂ ਨੇ ਅਦਲਾ ਬਦਲੀ ਕਰ ਦਿੱਤੀ ਸੀ ਵੱਟਿਆਂ ਦੇ ਵਿੱਚ। ਜਦੋਂ ਵੱਟਿਆਂ ਦੇ ਵਿੱਚ ਅਦਲਾ ਬਦਲੀ ਕੀਤੀ ਉਹਨਾਂ ਨੇ, ਸਰਕਾਰੀ ਦਰਬਾਰੇ ਉਹਦੀ ਸ਼ਿਕਾਇਤ ਕਰ ਦਿੱਤੀ। ਕਹਿੰਦੇ ਜਿਹੜਾ ਤੁਹਾਡਾ ਇਹ ਕਟਾਰੂ ਰੱਖਿਆ ਮੋਦੀ ਖਾਨੇ 'ਤੇ, ਸਟੋਰ ਦੇ ਵਿੱਚ ਰੱਖਿਆ, ਇਹ ਬੜੀ ਗੜਬੜ ਕਰਦਾ, ਹੁਣ ਤੱਕ ਪਤਾ ਨਹੀਂ ਇਹਨੇ ਕਿਤਨਾ ਕੁ ਖਾਧਾ ਹੈ। ਤਾਂ ਰਾਜ ਦਰਬਾਰੇ ਦੇ ਵਿੱਚ ਕਹਿੰਦੇ ਪੇਸ਼ ਕੀਤਾ ਜਾਵੇ। ਪੇਸ਼ ਕੀਤਾ ਗਿਆ। ਭਾਈ ਕਟਾਰੂ ਜੀ ਦੋਵੇਂ ਹੱਥ ਜੋੜ ਕੇ ਕਹਿੰਦੇ ਨੇ, ਇੱਦਾਂ ਦੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਮੈਂ ਆਪਣੇ ਜ਼ਿਹਨ ਦੇ ਵਿੱਚ ਲਿਆ ਵੀ ਨਹੀਂ ਸਕਦਾ, ਕਿਉਂਕਿ ਮੈਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਦੇ ਨਾਲ ਜੁੜਿਆ ਹੋਇਆ। ਘੱਟ ਖਾ ਲਾਂਗਾ ਪਰ ਕਿਸੇ ਦੇ ਨਾਲ ਬੇਈਮਾਨੀ ਨਹੀਂ ਕਰਾਂਗਾ। ਜਿਹੜੇ ਇਹ ਇਕੱਲਾ ਜਣਾ ਅਤੇ ਜਿਹੜੇ ਦੂਜੇ ਨੇ ਉਹਨਾਂ ਦੀ ਗਿਣਤੀ ਜ਼ਿਆਦਾ ਹੈ। ਤਾਂ ਜ਼ੋਰ ਪਾ ਕੇ ਉਹਨਾਂ ਨੇ ਕਿਹਾ ਇਹ ਝੂਠ ਬੋਲਦਾ, ਐਦਾਂ ਕਰੋ, ਜਿਹੜਾ ਇਹਦਾ ਮੋਦੀ ਖਾਨੇ 'ਤੇ ਵੱਟੇ ਪਏ ਨੇ ਉਹ ਵੱਟਿਆਂ ਨੂੰ ਲੈ ਕੇ ਆਓ, ਫਿਰ ਪਤਾ ਲੱਗੇਗਾ, ਫਿਰ ਪਰਖ ਹੋਵੇਗੀ। ਵੱਟੇ ਲਿਆਂਦੇ ਗਏ ਅਤੇ ਵੱਟਿਆਂ ਦੇ ਵਿੱਚ ਉਹਦਾ ਜਿਤਨਾ ਤੋਲ ਸੀ ਉਹ ਤੋਲ ਪੂਰਾ ਨਿਕਲਿਆ। ਜਦੋਂ ਤੋਲ, ਹੁਣ ਉਹ ਤਰਲੇ ਕਰਦਾ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ, ਕਹਿੰਦੇ ਸਤਿਗੁਰੂ ਅੱਜ ਮੇਰੀ ਲਾਜ ਰੱਖ ਰਹੇ ਹੋ, ਮੈਨੂੰ ਨਹੀਂ ਪਤਾ ਵੱਟੇ ਘੱਟ ਨੇ ਜਾਂ ਵੱਧ ਨੇ, ਹੁਣ ਤੱਕ ਮੈਂ ਇਹਨਾਂ ਦੇ ਨਾਲ ਤੋਲਦਾ ਰਿਹਾ, ਭਾਵੇਂ ਘੱਟ ਨੇ ਭਾਵੇਂ ਵੱਧ ਨੇ, ਪਰ ਮੈਂ ਇਹਨਾਂ ਦੇ ਵਿੱਚ ਕੁਝ ਨਹੀਂ ਖਾਧਾ। ਜੇ ਘੱਟ ਗਿਆ ਕਿਸੇ ਨੂੰ ਤਾਂ ਉਹਦੇ ਵਿੱਚ ਮੈਂ ਨਹੀਂ ਉਹਦਾ ਜ਼ਿੰਮੇਵਾਰ, ਜੇ ਕੋਈ ਵੱਧ ਲੈ ਗਿਆ ਉਹਦਾ ਮੈਂ ਨਹੀਂ ਜ਼ਿੰਮੇਵਾਰ, ਕਿਉਂਕਿ ਵੱਟੇ ਇੱਥੇ ਪਏ ਸੀ, ਮੈਂ ਤੋਲਦਾ ਗਿਆ, ਮੈਨੂੰ ਨਹੀਂ ਪਤਾ ਵੱਟੇ ਘੱਟ ਨੇ ਜਾਂ ਵੱਧ ਨੇ। ਉਹਨੇ ਤਰਲਾ ਕੀਤਾ, ਅਰਦਾਸ ਬੇਨਤੀ, ਉਹਨਾਂ ਦਾ ਤਰਲਾ ਪ੍ਰਵਾਨ ਹੋਇਆ, ਮਤਲਬ ਉਹਨਾਂ ਦੇ ਪਰਦੇ ਕੱਜੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਭਾਈ ਕਟਾਰੂ ਜੀ ਦੇ। ਤਾਂ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਦਾਂ ਕਰ ਰਹੇ ਸੀ, ਸੰਗਤਾਂ ਸਤਿਗੁਰੂ ਰਹਿਮਤ ਬਰਸਾਈ ਜਦੋਂ ਉਸ ਤੇ, ਭਾਈ ਕਟਾਰੂ ਜੀ ਨੇ ਆਪ ਜਾ ਕੇ ਦੱਸਿਆ, ਕਹਿੰਦੇ ਇੱਦਾਂ ਰਹਿਮਤ ਵਰਸੀ ਮੇਰੇ ਤੇ। ਹੁਣ ਜਿਨ੍ਹਾਂ ਦੇ ਇੱਦਾਂ ਦੇ ਕਰਮ ਕਰਦੇ ਨੇ, ਜਿਹੜੇ ਦੂਜੇ ਦੇ ਕਿਰਤ ਨੂੰ, ਆਪਣੀ ਕਿਰਤ ਦੇ ਲਈ ਦੂਜੇ ਦੀ ਕਿਰਤ ਨੂੰ ਠੋਕਰ ਮਾਰਦੇ ਨੇ, ਆਪਣੀ ਵਡਿਆਈ ਦੇ ਲਈ ਜਿਹੜਾ ਦੂਜੇ ਦੀ ਨਿੰਦਿਆ ਕਰਦੇ ਨੇ, ਆਪਣੇ ਰੁਤਬਿਆਂ ਦੇ ਲਈ ਜਿਹੜਾ ਦੂਜਿਆਂ ਦੇ ਰੁਤਬਿਆਂ ਨੂੰ ਗੇਰਦੇ ਨੇ, ਤਾਂ ਫਿਰ ਉਹਨਾਂ ਦਾ ਜਦੋਂ ਰੱਬ ਹਿਸਾਬ ਕਰਦਾ, ਰੱਬ ਲੇਖਾ ਜੋਖਾ ਲੈਂਦਾ, ਫਿਰ ਸੰਗਤ ਜੀ ਉਹਨਾਂ ਨੂੰ ਕਿਸੇ ਥਾਂ ਦਾ ਨਹੀਂ ਛੱਡਦਾ। ਭਾਈ ਕਟਾਰੂ ਜੀ ਦੇ ਨਾਲ ਜਿਹੜੇ ਕਰਨ ਵਾਲੇ ਸੀ, ਉਹਨਾਂ ਦਾ ਇੱਦਾਂ ਹੀ ਹਾਲ ਹੋਇਆ ਫਿਰ ਕਿ ਜਿਹੜੇ ਰੱਬ ਦੇ ਪਿਆਰਿਆਂ ਨੂੰ ਤੰਗ ਕਰਦੇ ਆ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇਹ ਰੱਬ ਦਾ ਬਿਰਧ ਹੈ। ਰੱਬ ਨੂੰ ਕੋਈ ਕੁਝ ਕਹਿ ਦੇ, ਰੱਬ ਆਪਣੀ ਮੌਜ ਦੇ ਵਿੱਚ ਹੈ, ਉਹਨੂੰ ਗਾਲੀ ਗਲੋਚ ਜੋ ਮਰਜ਼ੀ ਕਹਿ ਦੇ, ਸ਼ਿਕਵੇ ਗਿਲੇ ਬੜੇ ਇਨਸਾਨ ਕਰਦਾ ਹੈ। ਪਰ ਜਦੋਂ ਕਿਸੇ ਰੱਬ ਦੇ ਪਿਆਰੇ ਨੂੰ ਕਹਿ ਦੇ ਨਾ, ਰੱਬ ਤੋਂ ਨਹੀਂ ਜਰ ਹੁੰਦਾ। ਆਪਣੇ ਸੇਵਕ ਕੀ ਆਪ ਪਤ ਰਾਖੈ, ਰੱਬ ਆਪਣੇ ਸੇਵਕ ਦੀ ਪਤ ਆਪ ਰੱਖਦਾ, ਉਹਨੂੰ ਆਂਚ ਵੀ ਨਹੀਂ ਆਉਣ ਦਿੰਦਾ। ਪਰ ਜੇ ਕੋਈ ਉਹਦਾ ਰੱਬ ਦਾ ਬਣਦਾ ਸੇਵਕ ਤਾਂ। ਤਾ ਕੀ ਗਤ ਮਿਤ ਕੋਇ ਨਾ ਲਾਖੈ। ਲਾਖੈ ਹੁੰਦਾ ਜਾਣਨਾ। ਹੁਣ ਰੱਬ ਦੇ ਪਿਆਰੇ ਦੀ ਗਤ ਨੂੰ ਹੁੰਦਾ ਹੈਗਾ, ਜਿਹੜੀ ਰੱਬ ਦੇ ਪਿਆਰੇ ਦੀ ਅਵਸਥਾ ਨੂੰ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਕਿਤਨੀ ਕੁ ਵੱਡੀ ਉਹਦੀ ਅਵਸਥਾ ਹੈ ਤੇ ਕਿਤਨੇ ਕੁ ਰੱਬ ਜੀ ਉਹਤੇ ਮਿਹਰਬਾਨ ਨੇ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਇਤਨਾ ਰੱਬ ਦੇ ਵਿੱਚ ਇੱਕ ਮਿੱਕ ਹੋਇਆ। ਅਤੇ ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚੈ। ਹੁਣ ਜਿਹੜੀ ਸੇਵਕ ਦੀ ਅਵਸਥਾ ਹੈ, ਉਸ ਅਵਸਥਾ ਤੱਕ ਕੋਈ ਨਹੀਂ ਪਹੁੰਚ ਸਕਦਾ। ਰੱਬ ਅਪਹੁੰਚ ਹੈ, ਤਾਂ ਦੁਨੀਆ ਵੀ ਉਸ ਸੇਵਕ ਤੋਂ, ਰੱਬ ਦੇ ਪਿਆਰੇ ਤੋਂ ਅਪਹੁੰਚ ਹੁੰਦੀ ਹੈ, ਕਿਉਂਕਿ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਉਹਦੀ ਅਵਸਥਾ ਦਾ। ਦੁਨੀਆ ਉਹਦੀ ਸਿਫਤ ਕਰਦੀ ਹੈ ਤਾਂ ਰੱਬ ਦੀ ਮੌਜ ਦੇ ਵਿੱਚ ਹੈ। ਕੋਈ ਗਿਲੇ ਸ਼ਿਕਵੇ ਕਰਦਾ, ਗਾਲੀ ਗਲੋਚ ਕਰਦਾ, ਤਾਂ ਰੱਬ ਦੀ ਮੌਜ ਦੇ ਵਿੱਚ ਹੈ। ਅੰਦਾਜ਼ਾ ਕੀ ਲਾਇਆ ਜਾ ਸਕੇ? ਅਤੇ ਰੱਬ ਨੇ ਬਹੁਤ ਬਖਸ਼ਿਆ ਤਾਂ ਵੀ ਰੱਬ ਦੀ ਰਜ਼ਾ, ਜੇ ਰੱਬ ਨੇ ਹੈ ਨਹੀਂ ਕੁਝ ਤਾਂ ਵੀ ਰੱਬ ਦੀ ਰਜ਼ਾ। ਤਾਂ ਅਵਸਥਾ ਤੋਂ ਕਿਵੇਂ ਪਤਾ ਲੱਗੇ ਉਹਦੀ ਤੋਂ? ਤਾਂ ਕੋਈ ਅਵਸਥਾ ਨਹੀਂ ਬਿਆਨ ਕੀਤੀ ਜਾ ਸਕਦੀ। ਜੋ ਪ੍ਰਭ ਆਪਣੀ ਸੇਵਾ ਲਾਇਆ। ਬਸ ਇਤਨੀ ਕੁ ਗੱਲ ਹੈ, ਪ੍ਰਭ ਕੇ ਸੇਵਕ ਊਚ ਤੇ ਉੱਚੇ। ਮੰਨ ਲਓ ਪ੍ਰਭ ਦੇ ਸੇਵਕ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉੱਚਿਆਂ ਤੋਂ ਉੱਚੇ ਨੇ, ਉਹਨਾਂ ਦਾ ਕੋਈ ਨਾਪ ਤੋਲ ਨਹੀਂ ਹੈ, ਉਹਨਾਂ ਦੀ ਕੋਈ ਗਤ ਮਿਤ ਨਹੀਂ ਹੈ, ਜਿਹੜੇ ਰੱਬ ਨੂੰ ਜਪਦੇ ਨੇ। ਅਤੇ ਜੋ ਪ੍ਰਭ ਆਪਣੀ ਸੇਵਾ ਲਾਇਆ। ਪਰ ਇਤਨੀ ਗੱਲ ਹੈ ਕਿ ਮਿਹਰਬਾਨ ਸਤਿਗੁਰੂ ਉਹਨਾਂ ਤੇ, ਜਿਨ੍ਹਾਂ ਤੇ ਹੋਏ ਨੇ, ਉਹਨੂੰ ਆਪਣੀ ਸੇਵਾ ਦੇ ਵਿੱਚ ਲਾਉਂਦੇ ਨੇ।
ਰੱਬ ਦੀ ਸੇਵਾ ਇਹ ਹੈ, ਤੂੰ ਆਪਣੇ ਆਪ ਦੀ ਸੇਵਾ ਕਰਕੇ ਆਪਣੇ ਆਪ ਦੀ ਕਦਰ ਕਰ। ਆਪਣੇ ਆਪ ਨੂੰ ਜਾਣੇਗਾ, ਫਿਰ ਜਾ ਕੇ ਕਿਤੇ ਤੂੰ ਰੱਬ ਨੂੰ ਪਹਿਚਾਣੇਗਾ। ਨਾਨਕ ਸੋ ਸੇਵਕ ਦਹਿ ਦਿਸ ਪ੍ਰਗਟਾਇਆ। ਜਿਹਨੇ ਆਪਣੇ ਆਪ ਨੂੰ ਜਾਣ ਲਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪਰਮਾਤਮਾ ਨੂੰ ਦਹਿ ਦਿਸ ਕਹਿੰਦੇ ਨੇ 10 ਦਿਸ਼ਾਵਾਂ, ਦਸੋਂ ਦਿਸ਼ਾਵਾਂ ਦੇ ਵਿੱਚ ਉਹਨੂੰ ਸਤਿਗੁਰੂ ਪ੍ਰਗਟ ਕਰਦੇ ਨੇ। ਸਾਡੀ ਸਮਝ ਦੇ ਵਿੱਚ ਤਾਂ ਚਾਰ ਨੇ ਨਾ, ਪਰ ਸਤਿਗੁਰੂ ਦਹਿ ਦਿਸ ਦੀ ਗੱਲ ਕਰਦੇ ਨੇ, 10 ਦਿਸ਼ਾਵਾਂ ਉਹਨਾਂ ਦੇ ਵਿੱਚ ਫਿਰ ਸਤਿਗੁਰੂ ਪ੍ਰਗਟ ਕਰਦੇ ਨੇ ਉਸ ਪਿਆਰੇ ਨੂੰ। ਪਰ ਗੱਲ ਇਹ ਹੈ ਕਿ ਜਿਹੜਾ ਰੱਬ ਦਾ ਨਾਮ ਜਪਦਾ, ਰੱਬ ਦਾ ਨਾਮ ਜਪਣਾ, ਸੰਗਤ ਜਿਉਂਦੇ ਨੇ, ਚੰਗੇ ਕਰਮ, ਚੰਗੀ ਸੋਚ ਵਿਚਾਰ ਹੁੰਦੀ ਹੈ, ਰੱਬ ਜੀ ਫਿਰ ਮਿਹਰਬਾਨ ਹੁੰਦੇ ਨੇ। ਰੱਬ ਦੀ ਰਜ਼ਾ ਦੇ ਵਿੱਚ ਚੱਲਣਾ ਰੱਬ ਦੀ ਮਿਹਰਬਾਨੀ ਹੈ, ਰੱਬ ਦੇ ਹੁਕਮ ਦੇ ਅਨੁਸਾਰ ਚੱਲਣਾ ਰੱਬ ਦਾ ਇੱਕ ਇਹ ਕਰਮ ਨਿਵਾਜੀ ਹੈ। ਚੰਗੇ ਭਾਗ ਨੇ ਜਿਨ੍ਹਾਂ 'ਤੇ ਸਤਿਗੁਰਾਂ ਦੀ ਕਰਮ ਨਿਵਾਜੀ ਹੈ, ਜੋ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਚੱਲਦੇ ਨੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।